ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਭੋਏ ਹਲਕੇ ਦੀ ਪੂਰਬ ਵਿਧਾਇਕ ਜੋਗਿੰਦਰਪਾਲ ਦੀ। ਜਦੋਂ ਸੱਤੇ ਦੇ ਵਿੱਚ ਸੀ ਉਸ ਟਾਈਮ ਵੀ ਉਹ ਸੁਰਖੀਆਂ 'ਚ ਰਹਿੰਦੇ ਸੀ। ਜੇ ਗੱਲ ਕਰਾਂਗੇ ਹੁਣ ਦੀ, ਹੁਣ ਵੀ ਉਹ ਸੁਰਖੀਆਂ 'ਚ ਰਹਿੰਦੇ ਆ। ਪਰ ਜੇ ਗੱਲ ਕਰੀਏ, ਉਹ ਗਰੀਬਾਂ ਦੇ ਮਸੀਹਾ ਗਿਣੇ ਜਾਂਦੇ ਸੀ, ਪਰ ਅੱਜ ਵੀ ਉਹ ਗਰੀਬਾਂ ਦੇ ਮਸੀਹਾ ਹੀ ਹੈਗੇ ਆ। ਪਰ ਜੇ ਗੱਲ ਕਰਾਂਗੇ ਗਰੀਬ ਦੀ ਬਾਂਹ ਫੜਨ ਵਾਲੇ ਪੂਰਬ ਵਿਧਾਇਕ ਜੋਗਿੰਦਰਪਾਲ, ਜਿੱਥੇ ਤੁਹਾਨੂੰ ਦੱਸੀਏ ਕਿ ਜਿਸ ਟਾਈਮ ਤੇ ਆਪਣੇ ਸੱਤੇ 'ਚ ਸੀ ਉਸ ਟਾਈਮ ਵੀ ਉਹ ਨਜ਼ਰ ਆਉਂਦੇ ਸੀ, ਪੈਸਾ ਵੰਡਦੇ ਹੋਏ ਨਜ਼ਰ ਆਉਂਦੇ ਸੀ। ਜੇ ਗੱਲ ਕਰਾਂਗੇ ਅੱਜ ਉਹਨਾਂ ਦੇ ਜੇ ਪੂਰਬ ਵਿਧਾਇਕ ਵੀ ਕਿਹਾ ਜਾਂਦਾ ਹੈ, ਪਰ ਅੱਜ ਵੀ ਉਹ ਪੈਸਾ ਵੰਡਦੇ ਹੀ ਨਜ਼ਰ ਆਏ ਕਰਦੇ ਆ। ਗੱਲ ਕਰਾਂਗੇ ਇੱਕ ਨਿੱਜੀ ਹਸਪੀਟਲ ਦੀ, ਇੱਕ ਮਾਤਾ ਦਾ ਜਿਹੜਾ ਕਿ ਉੱਥੇ ਆਪਰੇਟ ਹੋਣਾ ਸੀ, ਜਿਹਦਾ ਇਲਾਜ ਚੱਲਦਾ ਪਿਆ ਸੀ, ਉਸ ਮਾਤਾ ਕੋਲ ਇਲਾਜ ਕਰਵਾਉਣ ਮੁਜਬ ਜਿਹੜੇ ਪੈਸੇ ਨਹੀਂ ਸੀ। ਪਰ ਅੱਜ ਜੇ ਗੱਲ ਕਰਾਂਗੇ ਪੂਰਬ ਵਿਧਾਇਕ ਜੋਗਿੰਦਰਪਾਲ ਪਹੁੰਚਿਆ, ਉਹਨਾਂ ਦੀ ਜਿਹੜੀ ਮਾਲੀ ਸਹਾਇਤਾ ਜੀ ਜੋਗਿੰਦਰਪਾਲ ਨੇ ਕੀਤੀ ਹੈ, ਉਸ ਮਾਤਾ ਦੀ ਬਾਂਹ ਜਿਹੜੀ ਪੂਰਬ ਵਿਧਾਇਕ ਜੋਗਿੰਦਰਪਾਲ ਨੇ ਫੜੀ ਹੈ। ਪਰ ਪੂਰਬ ਵਿਧਾਇਕ ਜੋਗਿੰਦਰਪਾਲ ਦਾ ਵੀ ਕਹਿਣਾ ਹੈਗਾ ਸੀ, ਜਿਸ ਟਾਈਮ ਤੋਂ ਸੱਤੇ 'ਚ ਸੀ ਕਹਿੰਦੇ ਮੇਰਾ ਹਲਕਾ ਮੇਰਾ ਪਰਿਵਾਰ, ਪਰ ਅੱਜ ਵੀ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਮੇਰਾ ਹਲਕਾ ਮੇਰਾ ਪਰਿਵਾਰ। ਪਰ ਉਹ ਆਪਣੇ ਹਲਕੇ ਨੂੰ ਆਪਣਾ ਪਰਿਵਾਰ ਸਮਝ ਕੇ ਗਰੀਬਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਪਏ ਆ। ਪਰ ਅੱਜ ਵੀ ਕਿਤੇ ਨਾ ਕਿਤੇ ਗਰੀਬਾਂ ਦੀ ਬਾਂਹ ਫੜਦੇ ਹੋਏ ਨਜ਼ਰ ਆਏ ਆ। ਜੇ ਗੱਲ ਕਰਾਂਗੇ ਭੋਏ ਹਲਕੇ ਦੇ ਵਿੱਚ ਲੋਕਾਂ ਦੇ ਮਕਾਨ ਡਿੱਗੇ ਹੋਏ ਤੇ ਉੱਥੇ ਵੀ ਜਿਹੜੇ ਸਭ ਤੋਂ ਪਹਿਲਾਂ ਪਹੁੰਚ ਕੇ ਲੋਕਾਂ ਦੀ ਮਾਲੀ ਸਹਾਇਤਾ ਕਰਦੇ ਆ। ਜੇ ਗੱਲ ਕਰਾਂਗੇ ਕਿਤੇ ਗੁਰਦੁਆਰੇ, ਮੰਦਿਰ, ਮਸਜਿਦਾਂ 'ਚ ਕਿਤੇ ਵੀ ਕੰਮ ਲੱਗਿਆ ਹੋਵੇ, ਅੱਜ ਵੀ ਜਿਹੜਾ ਦਿਲ ਖੋਲ੍ਹ ਕੇ ਜਿਹੜਾ ਦਾਨ ਕਰਦੇ ਪਏ ਆ। ਪਰ ਕਿਤੇ ਨਾ ਕਿਤੇ ਲੋਕਾਂ ਪਾਸੋਂ ਇਹ ਵੀ ਕਿਹਾ ਜਾਂਦਾ ਹੈ ਕਿ ਜੋਗਿੰਦਰਪਾਲ ਜਿਹੜਾ ਹੈ ਉਹ ਗਰੀਬਾਂ ਦਾ ਮਸੀਹਾ ਹੈ। ਪਰ ਚਲੋ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਮਾਤਾ ਨਾਲ ਵੀ, ਤੇ ਜਿੱਥੇ ਮਾਤਾ ਨਾਲ ਗੱਲਬਾਤ ਵੀ ਕਰਦੇ ਪਏ ਆ, ਮਾਤਾ ਦਾ ਹਾਲ ਚਾਲ ਵੀ ਪੁੱਛਦੇ ਪਏ ਆ। ਚਲੋ ਇੱਥੇ ਪੂਰਬ ਵਿਧਾਇਕ ਜੋਗਿੰਦਰਪਾਲ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕੀ ਰਾਜ ਹੈਗਾ ਜਿਹੜਾ ਉਹਨਾਂ ਦਾ, ਉਹ ਲੋਕਾਂ ਦੀ ਉਹ ਸੇਵਾ ਦੇ ਵਿੱਚ ਜਿਹੜੇ ਵੱਧ ਚੜ੍ਹ ਕੇ ਅੱਗੇ ਹੋਏ ਨਜ਼ਰ ਆਉਂਦੇ ਆ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਅੱਜ ਇੱਕ
ਅੱਜ ਡਾਕਟਰ ਸਾਹਿਬ ਦੇ ਹਸਪੀਟਲ SKR Krishan Kumar ਦੇ ਹਸਪੀਟਲ 'ਚ ਆਇਆ। ਮੇਰੇ ਭੋਏ ਤੋਂ ਇੱਕ ਲੇਡੀ ਸੀ ਜਿਹਦਾ ਕੋਈ ਧੀ ਨਹੀਂ, ਪੁੱਤਰ ਨਹੀਂ, ਇਕੱਲੀ ਇਕੱਲੀ ਰਹਿ ਰਹੀ ਸੀ, ਆਸ਼ਾ ਰਾਣੀ। ਉਹ ਵਿਚਾਰੀ ਪਰਸੋਂ ਡਿੱਗਣ ਨਾਲ ਉਹਦਾ ਚੂਕਣਾ ਫ੍ਰੈਕਚਰ ਹੋ ਗਿਆ ਤੇ ਕੱਲ੍ਹ ਫਿਰ ਡਾਕਟਰ ਸਾਹਿਬ ਕੋਲੋਂ ਐਡਮਿਟ ਕਰਾਇਆ। ਡਾਕਟਰ ਸਾਹਿਬ ਨੇ ਦੱਸਿਆ ਵੀ ਇਹਨਾਂ 'ਤੇ ਕੋਈ ਖਰਚਾ ਤੇ ਆਉਣਾ ਹੀ ਆ ਚੂਲਾ ਬਦਲਣ ਲਈ। ਤੇ ਫਿਰ ਡਾਕਟਰ ਸਾਹਿਬ ਨੂੰ ਕਿਹਾ ਮੈਂ, ਡਾਕਟਰ ਸਾਹਿਬ ਗਰੀਬਣੀ ਹੈ, ਤੁਸੀਂ ਵੀ ਮਦਦ ਕਰੋ ਤੇ ਕੁਛ ਮੈਂ ਵੀ ਮਦਦ ਕਰ ਦੇਣਾ। ਤਾਂ ਇਸ ਕਰਕੇ ਆਇਆ। ਡਾਕਟਰ ਸਾਹਿਬ ਦੀ ਵਾਈਫ ਸਾਡੇ ਨਾਲ ਹੈ ਤੇ ਉਹ ਮਰੀਜ਼ ਨੂੰ ਵੀ ਦੇਖ ਕੇ ਆਇਆ। ਅੱਜ ਆਪਰੇਟ ਕਰਨਾ ਸੀ ਤੇ ਕਿਸੇ ਵਜ੍ਹਾ ਕਰਕੇ ਉਹਨੂੰ ਮਰੀਜ਼ ਨੂੰ ਕੋਈ ਖਾਂਸੀ ਜਿਹੀ ਆ ਗਈ ਤੇ ਡਾਕਟਰ ਸਾਹਿਬ ਨੇ ਕਿਹਾ ਵੀ ਇਹਦਾ ਹੋਰ ਇੱਕ ਟੈਸਟ ਲੈਣੇ ਪੈਣਾ ਤੇ ਅੱਜ ਨਹੀਂ ਆਪਰੇਟ ਕਰਦੇ, ਕੱਲ੍ਹ ਕਰ ਦਿਆਂਗੇ। ਤੇ ਮੈਂ ਡਾਕਟਰ ਸਾਹਿਬ ਦਾ ਬੜਾ ਆਭਾਰੀ ਹਾਂ ਔਰ ਸਾਡੇ ਸਮਾਜ ਦੇ ਵਿੱਚੋਂ ਡਾਕਟਰ ਕ੍ਰਿਸ਼ਨ ਕੁਮਾਰ ਏਡੇ ਅੱਛੇ ਔਰ ਮਾਂ ਬਾਪ ਦੀ ਮਤਲਬ ਤਪੱਸਿਆ ਦੇ ਨਾਲ ਡਾਕਟਰ ਬਣਨਾ ਕੋਈ ਖਾਲਾ ਜੀ ਦਾ ਬਾੜਾ ਨਹੀਂ। ਉਹ ਡਾਕਟਰ ਬਣ ਕੇ ਗਰੀਬ ਲੋਕਾਂ ਦੀ ਬਹੁਤ ਸੇਵਾ ਕਰ ਰਹੇ ਆ ਔਰ ਗਰੀਬ ਜਿਹੜੇ ਦਲਿਤ ਲੋਕੀ ਆ, ਉਹਨਾਂ ਲੋਕਾਂ ਦਾ, ਮਤਲਬ ਦਲਿਤ ਦੀ ਗੱਲ ਨਹੀਂ ਹੈਗੀ, ਕੋਈ ਜਨਰਲ ਕੈਟਾਗਰੀ ਦੇ ਵੀ ਗਰੀਬ ਹੋ ਸਕਦਾ ਹੈ। ਮਤਲਬ ਸਾਰੇ ਲੋਕਾਂ ਦੀ ਉਹ ਬੜੀ ਮਨੋਂ ਜਿਹੜੀ ਸੇਵਾ ਕਰਦੇ ਆ। ਜਿਸ ਤਰ੍ਹਾਂ ਹੁਣ ਉੱਥੇ ਚੈਰੀਟੇਬਲ ਹਸਪੀਟਲ ਖੋਲ੍ਹਿਆ ਸੁਜਾਨਪੁਰ ਔਰ ਸਰਨੇ ਦੇ ਮਲਕਪੁਰ ਦੇ ਗੱਭੇ, ਉੱਥੇ ਵੀ ਟਾਈਮ ਰੱਖਿਆ, ਉਹ ਬਹੁਤ ਵੱਡਾ ਉੱਥੇ ਵੀ ਹਸਪੀਟਲ ਬਣਾਇਆ ਨਾ।
ਤੁਹਾਡੇ ਵੱਲੋਂ ਵੀ ਮਾਲੀ ਸਹਾਇਤਾ ਕੀਤੀ ਗਈ ਮਾਈ ਦੀ?
ਦੇਖੋ, ਮੈਂ ਤੇ ਇੱਕ ਸਾਬਕਾ ਵਿਧਾਇਕ ਮੇਰੇ ਹਲਕੇ ਦੇ, ਮੈਂ ਤੇ ਚਲਿਆ ਰਹਿੰਦਾ। ਮੈਂ ਵੀ ਡਾਕਟਰ ਸਾਹਿਬ ਨੂੰ ਕਿਹਾ ਵੀ ਇੰਨਾ ਕੁ ਖਰਚਾ ਆਉਣਾ ਹੈ, ਤੇ ਫਿਰ ਡਾਕਟਰ ਸਾਹਿਬ ਨੂੰ ਕਿਹਾ ਵੀ ਕੁਛ ਤੁਸੀਂ ਕਰ ਲਓ, ਕੁਛ ਮੈਂ ਕਰ ਲੈਂਦਾ। ਤੇ ਡਾਕਟਰ ਸਾਹਿਬ ਬਹੁਤ ਅੱਛੇ ਨੇ, ਵਧੀਆ ਬੰਦੇ ਆ। ਉਹਨਾਂ ਚਲੋ ਉਹਨਾਂ ਕਿਹਾ ਚੱਲ ਠੀਕ ਹੈ ਯਾਰ, ਕਰ ਲੈਂਦੇ ਹਾਂ। ਤੇ ਫਿਰ ਜਿੰਨਾ ਕਿ ਮੇਰਾ ਬਣਦਾ ਮੈਂ ਵੀ ਦੇ ਆਇਆ ਉਹਨੂੰ। ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ ਕਿ ਬਾਬੇ ਨਾਨਕ ਦੀ ਡਾਕਟਰ ਸਾਹਿਬ ਦੇ ਉੱਤੇ, ਉਹਨਾਂ ਦੇ ਪਰਿਵਾਰ ਉੱਤੇ ਹੱਥ ਭਰਿਆ, ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਮੇਰੀ ਕਾਮਨਾ। ਬਹੁਤ ਬਹੁਤ ਡਾਕਟਰ ਸਾਹਿਬ ਦਾ thanks, ਔਰ ਤੁਸੀਂ ਚੈਨਲ ਆਏ ਹੋ, ਤੁਹਾਡਾ ਵੀ ਸਾਰਿਆਂ ਦਾ thanks. ਜੈ ਹਿੰਦ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਜੀਤ।
ਕੀ ਗੱਲਬਾਤ ਸੀਗੀ, ਵਿਧਾਇਕ ਜੀ ਆਏ ਹੋਏ, ਸਾਬਕਾ ਵਿਧਾਇਕ?
ਗੱਲ ਇਹ, ਮੈਂ ਇੱਕ ਦਿਨ ਪਿੰਡ ਭੋਏ ਗਿਆ ਤੇ ਪਤਾ ਲੱਗਾ ਵੀ ਬੁੱਢੀ, ਸਾਡੀ ਬਰਾਦਰੀ ਦੀ ਬੁੱਢੀ ਨਾ, ਉਹ ਬਿਮਾਰ ਪਈ, ਚੂਕਾ ਟੁੱਟ ਗਿਆ ਉਹਦਾ। ਤੇ ਉਹ ਪਤਾ ਲੱਗਾ ਜਦੋਂ ਤੇ ਮੈਂ ਪਤਾ ਲੱਗਾ ਵੀ 4 ਮਹੀਨੇ ਅੰਦਰ ਪਏ ਨੇ, ਤੇ ਮੈਨੂੰ ਮਤਲਬ ਬੜਾ ਆਇਆ ਇਸ ਗੱਲ ਨੂੰ ਵੀ ਮੈਂ ਯਾਰ ਚਾਰ ਨੂੰ ਫਿਰ ਅਸੀਂ ਨਾ, ਅਸੀਂ ਬੰਦੇ ਦੋ ਕੁ ਦਿਨ ਨਾਲ ਲੈ ਕੇ ਤੇ ਐਮਐਲਏ ਸਾਹਿਬ ਕੋਲ ਗਏ, ਜੋਗਿੰਦਰਪਾਲ ਕੋਲ ਗਏ। ਤੇ ਉਹਨਾਂ ਆਖਿਆ ਕੋਈ ਗੱਲ ਨਹੀਂ, ਉਹਨਾਂ ਨੇ ਆਉਣ ਲੱਗ ਤੇ ਉਹਨਾਂ ਨੇ ਮਦਦ ਕੀਤੀ ਇਹਦੀ ਬੁੱਢੀ ਦੀ, ਇਹਦੀ ਬੁੱਢੀ ਦੇ ਵਿਚਾਰੀ ਨੂੰ ਅੰਦਰ ਹੀ ਪੈਰ ਮੱਥਾ
ਅੱਜ ਹਸਪੀਟਲ ਆਏ ਸੀਗੇ, ਕਿ ਮਾਲੀ ਸਹਾਇਤਾ ਕਰਕੇ ਗਏ?
ਅੱਜ ਹਸਪੀਟਲ ਆਏ ਤੇ ਉਹਨਾਂ ਨੂੰ ਪੈਸੇ ਦੇ ਕੇ ਆਏ। ਹੁਣ ਉਹਨਾਂ ਦਾ ਇਲਾਜ ਹੋਇਆ।